ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਸਿਆਸਤ ਦੇ ਨਾਲ ਜੁੜੇ ਕੁਝ ਮੁੱਦਿਆਂ ਨੂੰ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ। ਗੱਲਬਾਤ ਕਰਾਂਗੇ News Editor Varinder ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਆਰਤੀ ਜੀ, S M Z ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਵਰਿੰਦਰ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹਨਾਂ ਦੇ ਉੱਤੇ ਹਮਲਾ ਹੋਇਆ ਸੀ ਤੇ ਉੱਥੇ ਜਿਹੜੇ ਅਣਪਛਾਤੇ ਨੌਜਵਾਨ ਸੀਗੇ ਉਹਨਾਂ ਦੇ ਉੱਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ ਹੁਣ ਉਹ ਪਰਚਿਆਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਤੇਈ ਜੁਲਾਈ ਨੂੰ ਨਵਜੋਤ ਸਿੰਘ ਸਿੱਧੂ ਹੁਰਾਂ ਦੀ ਤਾਜਪੋਸ਼ੀ ਹੁੰਦੀ ਹੈ ਤੇ ਉਸੇ ਦਿਨ ਹੀ ਨਵਜੋਤ ਸਿੰਘ ਸਿੱਧੂ ਹੁਰਾਂ ਦਾ ਜਿਹੜਾ ਮੇਲ ਮਿਲਾਪ ਹੈ, ਜੱਫੀਆਂ ਪਾਉਣੀਆਂ ਵਿਧਾਇਕਾਂ ਦੇ ਨਾਲ, ਮੰਤਰੀਆਂ ਦੇ ਨਾਲ ਸ਼ੁਰੂ ਹੋ ਗਿਆ ਸੀਗਾ ਕੰਮ, ਤੇ ਬੜਾ ਉਹ ਸੁਪਰ ਐਕਟਿਵ ਮੋਡ 'ਚ ਸੀ।
ਜੀ ਜੀ
ਵੈਸੇ ਤੇ ਪਹਿਲਾਂ ਵੀ ਉਹ ਆਪਾਂ ਕਹਿੰਦੇ ਜਦੋਂ ਦੀਆਂ ਗੱਲਾਂ ਚੱਲ ਰਹੀਆਂ ਸੀ ਉਹਨਾਂ ਦੀ ਪ੍ਰਧਾਨਗੀ ਦੀਆਂ, ਤੇ ਉਹ ਮੇਲ ਜੋਲ ਮੇਲ ਮਿਲਾਪ ਕਾਫੀ ਦਿਨਾਂ ਤੋਂ ਸੀਗਾ, ਪਰ ਤੇਈ ਤਰੀਕ ਤੋਂ ਉਹ ਆਪਣੀਆਂ ਗੱਡੀਆਂ ਦੇ ਨਾਲ ਪੂਰਾ ਕਾਫਲਾ ਉਹਨਾਂ ਦੇ ਜਿਹੜੇ ਹਮਾਇਤੀ ਸੀਗੇ ਵਿਧਾਇਕ ਉਹਨਾਂ ਦੇ ਨਾਲ ਚੱਲਦੇ ਸੀ।
ਜੀ
ਔਰ ਚੌਵੀ ਜੁਲਾਈ ਨੂੰ ਜਦੋਂ ਚਮਕੌਰ ਸਾਹਿਬ ਜਾਂਦੇ ਨੇ, ਉਸ ਵੇਲੇ ਆਪਣੇ ਚਰਨਜੀਤ ਸਿੰਘ ਚੰਨੀ ਵੀ ਨਾਲ ਸੀਗੇ ਔਰ ਉੱਥੇ ਕਤਲਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਮੱਥਾ ਵੀ ਟੇਕਦੇ ਨੇ। ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਔਰ ਉਹਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਇਹਨਾਂ ਨੇ ਦੋਸ਼ ਲਾਇਆ ਚਰਨ ਸਿੰਘ ਚੰਨੀ ਨੇ ਕਿ ਉਹਨਾਂ ਤੇ ਹਮਲੇ ਦੀ ਕੋਸ਼ਿਸ਼ ਵੀ ਕੀਤੀ ਗਈ, ਦੋਸ਼ ਲਾਇਆ ਚੰਨੀ ਸਾਹਿਬ ਨੇ।
ਜੀ ਜੀ ਬਿਲਕੁਲ।
ਉਹਦੇ ਵਿੱਚ ਪੁਲਿਸ ਵੱਲੋਂ ਕੁਝ ਅਣਪਛਾਤੇ ਲੋਕਾਂ 'ਚ, ਜਿਨ੍ਹਾਂ 'ਚ ਕਿਸਾਨ ਵੀ ਦੱਸੇ ਜਾ ਰਹੇ ਆ, ਪਰਚੇ ਦਰਜ ਹੁੰਦੇ ਨੇ। ਤੇ ਹੁਣ ਚਰਨਜੀਤ ਸਿੰਘ ਚੰਨੀ ਉਹਨਾਂ ਨੇ ਪੁਲਿਸ ਨੂੰ ਪੱਤਰ ਲਿਖਿਆ, ਚਿੱਠੀ ਲਿਖੀ ਹੈ ਕਿ ਭਾਈ ਇਹ ਜਿਹੜੇ ਪਰਚੇ ਦਰਜ ਕਰਨੇ ਆ ਇਹ ਤੁਸੀਂ ਰੱਦ ਕਰ ਦਿਓ।
ਜੀ
ਕਾਰਨ ਇਹਦੇ ਹੈ ਕਿ ਇਹਨਾਂ ਨੂੰ ਪਤਾ ਹੈ ਕਿ ਕਿਸਾਨਾਂ ਦੀ ਹਮਾਇਤ ਤੋਂ ਬਗੈਰ ਸਰਕਾਰ ਬਣਾਉਣੀ ਔਖੀ ਹੋ ਜਾਵੇਗੀ।
ਜੀ ਬਿਲਕੁਲ।
ਪਤਾ ਹੀ ਹੈ ਇਸ ਵੇਲੇ ਜੋ ਮੁੱਦਾ ਕਿਸਾਨੀ ਦਾ ਮੁੱਦਾ ਪੂਰੇ ਮੁਲਕ ਦੇ ਵਿੱਚ ਛਾਇਆ ਹੋਇਆ ਤੇ ਕਿਤੇ ਨਾ ਕਿਤੇ ਕਿਸਾਨਾਂ ਵੱਲੋਂ Congress ਪਾਰਟੀ ਦਾ ਵਿਰੋਧ ਵੀ ਕੀਤਾ ਜਾਂਦਾ ਹੈ ਕਿ ਭਾਈ Congress ਪਾਰਟੀ ਨੇ ਵੀ ਸਾਡਾ ਸਾਥ ਨਹੀਂ ਦਿੱਤਾ।
ਜੀ ਬਿਲਕੁਲ
ਹੁਣ ਜਿੱਥੇ ਜਿੱਥੇ ਆਰਤੀ ਜੀ ਜਾਂਦੇ ਨੇ ਨਾ, ਇਹ ਤੇ ਆਪਾਂ ਸਿੱਧੂ ਤੋਂ ਪਹਿਲਾਂ ਦੀ ਵੀ ਆਪਾਂ ਗੱਲ ਕਰੀਏ, ਜਿੱਥੇ ਜਿੱਥੇ ਵੀ ਕੋਈ ਸਿਆਸੀ ਆਗੂ ਜਾਂਦਾ ਤੇ ਵਿਰੋਧ ਹੋ ਜਾਂਦਾ ਕਿਸਾਨਾਂ ਵੱਲੋਂ।
ਜੀ ਬਿਲਕੁਲ
ਕਈ ਪਿੰਡਾਂ ਦੇ ਵਿੱਚ ਤੇ ਬੋਰਡ ਲਾਏ ਆ, ਭਾਈ ਸੱਜਣੋ ਕੋਈ ਵੀ ਸਿਆਸੀ ਬੰਦਾ ਸਾਡੇ ਪਿੰਡ 'ਚ ਨਾ ਵੜੇ, ਸਾਨੂੰ ਲੋੜ ਨਹੀਂ ਹੈ।
ਜੀ ਜੀ ਬਿਲਕੁਲ।
ਸੋ ਵਿਰੋਧਤਾ ਜਾਰੀ ਹੈ ਕਿਸਾਨ। ਤੇ ਪਹਿਲਾਂ ਵੀ ਜੇ ਆਪਾਂ ਗੱਲ ਕਰੀਏ ਤੇ ਤੁਸੀਂ ਦੇਖ ਲਓ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੇ ਬਾਕੀ ਸੂਬਿਆਂ ਦੇ ਵਿੱਚ ਚੋਣਾਂ ਹੋਈਆਂ ਨੇ, ਚਾਹੇ ਉਹ ਆਪਣੇ ਬੰਗਾਲ ਦੇ ਵਿੱਚ ਹੋਈਆਂ ਨੇ, ਉੱਥੇ ਜਾ ਕੇ ਵੀ ਪ੍ਰਚਾਰ ਕੀਤਾ ਗਿਆ ਕਿ ਭਾਈ ਤੁਸੀਂ ਬੀਜੇਪੀ ਨੂੰ ਵੋਟ ਨਾ ਦਿਓ।
ਜੀ ਬਿਲਕੁਲ
ਹੁਣ ਸਿਆਸੀ ਆਗੂ ਨੂੰ ਇਹ ਡਰ ਹੈ ਕਿਤੇ ਉਸੇ ਤਰੀਕੇ ਨਾਲ ਸਾਡੀ ਮੁਖਾਲਫਤ ਵੀ ਸ਼ੁਰੂ ਨਾ ਹੋ ਜੇ ਕਿ ਭਾਈ ਇਸ ਪਾਰਟੀ ਨੂੰ ਵੀ ਵੋਟ ਨਾ ਦੀ, ਇਹ ਵੀ ਬਸ ਜੇ ਕੇਂਦਰ 'ਚ ਬੀਜੇਪੀ ਹੈ ਤੇ ਪੰਜਾਬ 'ਚ ਇਹ ਪਾਰਟੀ ਜਿਹੜੀ ਰਾਜ ਕਰ ਰਹੀ ਹੈ ਤੇ ਇਹਦਾ ਵੀ ਵਤੀਰਾ ਉੱਦਾਂ ਦਾ ਸੀਗਾ।
ਜੀ ਬਿਲਕੁਲ
ਸੋ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਕਿਤੇ ਮੁਖਾਲਫਤ ਨਾ ਹੋ ਜੇ, ਕਿਤੇ ਪੱਕਾ ਧਰਨਾ ਹੀ ਜਿਹੜਾ ਜਿਸ ਢੰਗ ਨਾਲ ਟੋਲ ਪਲਾਜ਼ਾ ਤੇ ਇਕੱਠੇ ਹੋਏ ਨੇ, ਕਿਤੇ ਪੂਰੇ ਦਾ ਪੂਰਾ ਮੋਰਚਾ ਹੀ ਨਾ ਖੋਲ ਦੇਣ ਕਿਤੇ ਸਾਡੇ ਖਿਲਾਫ।
ਜੀ
ਸੋ ਇਹ ਚੀਜ਼ਾਂ ਵੀ ਨਜ਼ਰ ਆ ਰਹੀਆਂ ਨੇ ਸਿਆਸੀ ਆਗੂਆਂ ਨੂੰ।
ਅਵਿੰਦਰ ਜੀ, ਜਿਸ ਤਰ੍ਹਾਂ CONGRESS ਦੇ ਵਿੱਚ ਲਗਾਤਾਰ ਇੱਕ ਕਲੇਸ਼ ਚੱਲ ਰਿਹਾ ਸੀਗਾ, ਜਿਸ ਨੂੰ ਖਤਮ ਕਰਨ ਦੇ ਲਈ ਤਿੰਨ ਮੈਂਬਰੀ ਕਮੇਟੀ ਵੀ ਬਣਾਈ ਗਈ, ਹਾਈ ਕਮਾਨ ਨੂੰ ਦਖਲ ਦੇਣਾ ਪਿਆ ਵਿੱਚ, ਫਿਰ ਕਰਨ ਤੋਂ ਬਾਅਦ ਲੰਬੇ ਸਮੇਂ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨਗੀ ਵੀ ਮਿਲੀ। ਲੇਕਿਨ ਹੁਣ ਕੀ ਹੈ ਕਿ ਇਸ ਦੌਰਾਨ ਹਰੀਸ਼ ਰਾਵਤ ਦਾ ਇੱਕ ਨਵਾਂ ਬਿਆਨ ਆ ਰਿਹਾ ਕਿ CONGRESS ਦੇ ਵਿੱਚ ਜਿਹੜਾ ਕਲੇਸ਼ ਚੱਲ ਰਿਹਾ ਸੀ ਉਹ ਹਲੇ ਤੱਕ ਨਿਬੜਿਆ ਹੀ ਨਹੀਂ।
ਦੇਖੋ, ਗੱਲ ਵੀ ਠੀਕ ਹੈ। ਗੱਲ ਇਹ ਹੈ ਕਿ ਇਹ ਜ਼ਰੂਰ ਹਾਈਕਮਾਨ ਨੇ ਕਹਿ ਦਿੱਤਾ ਕਿ ਜਿਹੜੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਪੰਜਾਬ ਦੇ ਵਿੱਚ, ਉਹਦੀ ਪ੍ਰਧਾਨਗੀ ਕੈਪਟਨ ਅਮਰਿੰਦਰ ਸਿੰਘ ਕਰਨਗੇ, ਪਰ ਜਿਹੜੀ ਆਪਾਂ ਕਹਿ ਸਕਦੇ ਸੂਬੇ ਦੀ ਪਾਰਟੀ ਦੀ ਜਿਹੜੀ ਕਮਾਨ ਹੋਵੇਗੀ ਉਹ ਨਵਜੋਤ ਸਿੰਘ ਸਿੱਧੂ ਦੇ ਕੋਲ ਹੋਊਗੀ।
ਜੀ। ਜੀ ਬਿਲਕੁਲ।
ਹੁਣ ਜਿਸ ਤਰੀਕੇ ਦੇ ਨਾਲ ਗੱਲ ਇਹ ਹੈ ਕਿ ਹਰੀਸ਼ ਰਾਵਤ ਹੋਰਾਂ ਨੇ ਗੱਲ ਕਹੀ ਹੈ, ਹਰੀਸ਼ ਰਾਵਤ ਹੋਰਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਾਈ ਪ੍ਰਧਾਨਗੀ ਜ਼ਰੂਰ ਕੈਪਟਨ ਅਮਰਿੰਦਰ ਸਿੰਘ ਹੋਰੀ ਕਰਨਗੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੀ, ਪਰ ਦੋ ਹਜ਼ਾਰ ਦੋ ਹਜ਼ਾਰ ਬਾਈ ਦੇ ਵਿੱਚ ਜੇ CONGRESS ਪਾਰਟੀ PUNJAB ਚੋਂ ਜਿੱਤ ਜਾਂਦੀ ਹੈ, ਦੁਬਾਰਾ ਸੱਤਾ ਦੇ ਵਿੱਚ ਆ ਜਾਂਦੀ ਹੈ, ਤੇ ਉਹਦੇ ਵਿੱਚ CONGRESS ਦਾ ਮੁੱਖ ਮੰਤਰੀ ਦਾ ਚਿਹਰਾ ਕਿਹੜਾ ਹੋਊਗਾ, ਉਹ ਆਲਾ ਕਮਾਨ ਜਿਹੜੀ ਉਹ ਜਿਹੜੀ ਆਪਣੇ ਦੱਸੂਗੀ, ਉਹ ਡਿਸਾਈਡ ਕਰੂਗੀ, ਉਹ ਦੱਸੂਗੀ ਕਿ ਕਿਹੜਾ ਮੁੱਖ ਮੰਤਰੀ ਦਾ ਚਿਹਰਾ ਹੋ ਸਕਦਾ।
ਜੀ। ਜੀ ਜੀ ਬਿਲਕੁਲ, ਬਿਲਕੁਲ। ਜੀ।
ਸੋ ਇਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੋ ਇਹ ਕਲੇਸ਼ ਪਿਆ, ਰਫੜ ਪਿਆ, ਤਾਂ ਮੈਂ ਮਤਲਬ ਕਿ ਪੂਰੀ ਤਰੀਕੇ ਦੇ ਨਾਲ ਸਫਲ ਜਿਹੜਾ ਨਹੀਂ ਹੋ ਸਕਿਆ।
ਜੀ ਬਿਲਕੁਲ।
ਇਹ ਜਿਹੜੀ ਲਾਗੇ ਆਏ ਨੇ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੀਆਂ ਭਾਵਨਾਵਾਂ ਦੇ ਉੱਤੇ ਆਧਾਰਿਤ ਜਿਹੜਾ ਹੈ ਇਹ ਚੀਜ਼ ਜਿਹੜੀ ਹੈ ਨੇੜਤਾ ਜਿਹੜੀ ਆਈ ਹੈ।
ਜੀ।
ਸੋ ਬਹੁਤ ਕੁਝ ਕਰਨਾ ਹੋਊਗਾ, ਉਹਨਾਂ ਨੇ ਇਹ ਵੀ ਗੱਲ ਕੀਤੀ ਹੈ, ਬਹੁਤ ਕੁਝ ਕਰਨਾ ਹੋਊਗਾ ਔਰ ਬੜੀ ਸੰਯਮ ਦੇ ਨਾਲ ਜਿਹੜਾ ਹੈਗਾ ਇਹ ਪਾਰਟੀ PUNJAB ਦੇ ਵਿੱਚ ਚੱਲਣ ਦੀ ਲੋੜ ਹੈ।
ਜੀ। PUNJAB ਸਰਕਾਰ ਦੀ ਲਗਾਤਾਰ ਮੁਖਾਲਫਤ ਹੋਈ ਹੈ ਕਿ ਚਾਰ ਸਾਲਾਂ ਦੇ ਵਿੱਚ ਉਹਨਾਂ ਨੇ ਕੁਝ ਨਹੀਂ ਕੀਤਾ, ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀਗਾ ਘਰ ਘਰ, ਲੇਕਿਨ ਹੁਣ ਜਿਹੜਾ ਹੈ ਕਿ ਉਹ ਦੋ ਸੌ ਵੀਹ ਕਿਸਾਨ ਪਰਿਵਾਰਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰ ਰਹੇ ਨੇ, ਜਿਹੜੇ ਕਿ ਕਿਸਾਨ ਅੰਦੋਲਨ ਦੇ ਦੌਰਾਨ ਕਿਸਾਨ ਸ਼ਹੀਦ ਹੋ ਗਏ ਨੇ, ਉਹਨਾਂ ਦੇ ਵਾਰਸਾਂ ਨੂੰ। ਤੇ ਕੀ ਲੱਗਦਾ ਕਿ ਹੁਣ ਉਹ ਆਪਣਾ ਪੱਖ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ?
ਦੇਖੋ, ਗੱਲ ਇਹ ਹੈ, ਬਿਲਕੁਲ ਤੁਹਾਡੀ ਗੱਲ ਠੀਕ ਹੈ ਆਰਤੀ ਜੀ। ਗੱਲ ਇਹ ਹੈ ਕਿ ਜਦੋਂ ਚੋਣਾਂ ਸਿਰ ਤੇ ਆਉਂਦੀ, ਜਦੋਂ ਕੁਰਸੀ ਨਜ਼ਰ ਆਉਂਦੀ ਹੈ ਨਾ, ਤੇ ਫਿਰ ਜਿੱਦਾਂ ਮੈਂ ਪਹਿਲਾਂ ਵੀ ਗੱਲ ਕਰਦਾ, ਜਿੱਦਾਂ ਬਰਸਾਤ ਦੇ ਵਿੱਚ ਬਰਸਾਤੀ ਡੱਡੂ ਨਹੀਂ ਬਾਹਰ ਆਉਂਦੇ, ਸਿਆਸੀ ਲੋਕ ਵੀ ਉੱਦਾਂ ਹੀ ਆਉਂਦੇ ਨੇ।
ਜੀ ਜੀ ਬਿਲਕੁਲ। ਜੀ ਜੀ
ਸਾਢੇ ਚਾਰ ਸਾਲ ਕੁਝ ਨਹੀਂ ਕੀਤਾ, ਸਭਨਾਂ ਨੂੰ ਪਤਾ ਹੈ। ਅੱਜ ਜਿਹੜੀ ਇਹ ਮਾਹੌਲ ਬਣਿਆ ਸਿਆਸਤ ਦੇ ਵਿੱਚ, PUNJAB CONGRESS ਦੇ ਵਿੱਚ ਜਿਹੜਾ ਮਾਹੌਲ ਬਣਿਆ, ਇਹ ਉਸੇ ਕੰਮ ਦਾ ਨਤੀਜਾ ਹੈ ਵੀ ਸਾਢੇ ਚਾਰ ਸਾਲ ਤੁਸੀਂ ਕੁਝ ਨਹੀਂ ਕੀਤਾ।
ਜੀ ਜੀ ਬਿਲਕੁਲ।
ਸੋ ਜਿਸ ਤਰੀਕੇ ਦੇ ਨਾਲ ਆਪਾਂ ਜੇ ਗੱਲ ਕਰੀਏ ਵੀ ਜੋ ਮਾਹੌਲ ਬਣਿਆ ਹੋਇਆ ਔਰ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਵੀ ਕਿਸਾਨਾਂ ਵੱਲੋਂ ਮੋਤੀ ਮਹਿਲ ਦਾ ਘਿਰਾਓ ਕੀਤਾ ਗਿਆ, ਕਈ ਵਾਰੀ ਕਈ ਵਾਰੀ ਉੱਥੇ ਮੋਰਚੇ ਲਾਏ ਗਏ ਨੇ, ਪੁਲਿਸ ਨੇ ਡਾਂਗਾਂ ਵੀ ਉੱਥੇ ਵਰਾਈਆਂ ਨੇ।
ਜੀ ਜੀ ਜੀ।
ਸੋ ਹੁਣ ਜਿਸ ਤਰੀਕੇ ਦੇ ਨਾਲ ਪਤਾ ਲੱਗਦਾ ਪਿਆ ਸਰਕਾਰ ਨੂੰ ਵੀ ਕਿਸਾਨਾਂ ਤੋਂ ਬਗੈਰ ਸਾਡੀ ਗਤੀ ਨਹੀਂ ਹੈਗੀ।
ਜੀ।
ਹੁਣ ਬੈਠਕਾਂ ਵੀ ਕੀਤੀਆਂ ਜਾ ਰਹੀਆਂ, ਹੁਣ ਬੈਠਕਾਂ ਵੀ ਕਿਸਾਨਾਂ ਦੇ ਨਾਲ ਹੋਈਆਂ ਨੇ, ਪਤਾ ਲੱਗਿਆ ਪਟਿਆਲੇ ਦੇ ਵਿੱਚ।
ਜੀ
ਔਰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਕਿਹਾ ਕਿ ਮੈਂ ਤੁਹਾਡੀ ਗੱਲ ਅੱਗੇ ਪਹੁੰਚਾਵਾਂਗਾ ਜੀ। ਅੱਗੇ ਗੱਲ ਹੁਣ ਗੱਲ ਇਹ ਹੈ ਕਿ ਮੰਨਣੀ ਸਭ ਨੂੰ ਪਤਾ ਹੈ ਕਿ ਜਿਹੜੀ ਕੇਂਦਰ ਵਿੱਚ ਸਰਕਾਰ ਬੈਠੀ ਹੈ, ਉਹ ਕਹਿੰਦੀ ਹੈ ਕੋਈ ਨਹੀਂ, ਅਸੀਂ ਗੱਲਬਾਤ ਨੂੰ ਤਿਆਰ ਹਾਂ, ਆਓ ਸਾਡੇ ਨਾਲ ਗੱਲਬਾਤ ਕਰੋ। ਪਰ ਗੱਲ ਇਹ ਹੈ, ਅਸੀਂ ਜਿਹੜੇ ਬਿੱਲ ਨੇ, ਜਿਹੜੇ ਕਾਨੂੰਨ ਨੇ, ਉਹ ਕਾਨੂੰਨ ਰੱਦ ਨਹੀਂ ਕਰਨੇ। ਤੁਸੀਂ ਇਹ 'ਚ ਦੱਸੋ ਵੀ ਫੇਰ ਬਦਲ ਕੀ ਕਰਨੀ ਹੈ, ਇਹਨਾਂ ਦੇ ਵਿੱਚ ਸੈਕਸ਼ਨ ਕਿਹੜੇ ਤਬਦੀਲ ਕਰਨੇ ਆ।
ਜੀ।
ਇਹ ਤੇ ਗੱਲ ਉਦਾਂ ਹੀ ਹੋਈ ਆਰਤੀ ਜੀ ਵੀ ਜਿਸ ਢੰਗ ਨਾਲ ਆਪਾਂ ਕਿਸੇ ਦਾ ਕਿਸੇ ਨੂੰ ਮੌਤ ਦੀ ਸਜ਼ਾ ਹੋਵੇ ਨਾ, ਤੇ ਉਹਨੂੰ ਕਹਿ ਦਿੱਤਾ ਜਾਵੇ ਵੀ ਭਾਈ ਠੀਕ ਹੈ ਤੈਨੂੰ ਮੌਤ ਦੀ ਸਜ਼ਾ ਹੈ, ਠੀਕ ਹੈ।
ਬਿਲਕੁਲ, ਜੀ,
ਇਹਦੇ ਵਿੱਚ ਅਸੀਂ ਇਹ ਕਰ ਸਕਦੇ ਹਾਂ ਆਪਸ਼ਨ ਦੇ ਸਕਦੇ ਹਾਂ, ਸਜ਼ਾ ਉਹੀ ਰਹੂਗੀ, ਭਈ ਤੂੰ ਟੀਕੇ ਨਾਲ ਮਰਨਾ, ਗੋਲੀ ਨਾਲ ਮਰਨਾ, ਫਾਹ ਲਾ ਕੇ ਤੈਨੂੰ ਮਾਰੀਏ, ਕਿੱਦਾਂ ਕਰੀਏ ਤੇ ਉਹ ਚੀਜ਼ਾਂ ਨੇ ਵੀ ਜਿੱਦਾਂ ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਨਹੀਂ ਭਾਈ, ਅਸੀਂ ਜੋ ਕਾਨੂੰਨ ਨੇ ਨਾ ਉਹ ਰੱਦ ਨਹੀਂ ਕਰਨੇ ਉਹਦੇ 'ਚ ਇੱਕ ਸੈਕਸ਼ਨਾਂ ਦੇ ਵਿੱਚ ਫੇਰ ਬਦਲ ਕਰ ਸਕਦੇ ਹਾਂ ਔਰ ਇਹ ਤੁਹਾਨੂੰ ਵੀ ਪਤਾ ਹੈ ਕਿ PUNJAB ਸਰਕਾਰ ਜਿਹੜੀ ਹੈ ਉਹ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ, ਜੋ ਕਿਸਾਨ ਦੱਸ ਰਹੇ ਨੇ, ਕੰਮ ਕਰ ਰਹੀ ਹੈ।
ਜੀ, ਬਿਲਕੁਲ, ਜੀ, ਜੀ। ਜੀ, ਜੀ, ਜੀ।
ਹੁਣ ਦੂਜੇ ਪਾਸੇ ਜਿਹੜਾ ਤੁਹਾਡਾ ਸਵਾਲ ਹੈਗਾ ਦੋ ਸੌ ਵੀਹ ਕਿਸਾਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਜਿਹੜੇ ਦੋ ਸੌ ਵੀਹ ਕਿਸਾਨ ਇਸ ਕਿਸਾਨੀ ਸੰਘਰਸ਼ ਦੀ ਭੇਂਟ ਚੜ ਗਏ ਨੇ, ਉਹਨਾਂ ਦੇ ਪਰਿਵਾਰਾਂ ਦੇ ਜੀਆਂ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਆਖੀ ਹੈ ਵੈਸੇ ਦੱਸ ਦਈਏ, ਪਹਿਲਾਂ ਹੀ ਅਨਾਉਂਸ ਕੀਤਾ ਹੋਇਆ ਸੀ ਕਿ ਭਾਈ ਪੰਜ ਪੰਜ ਲੱਖ ਰੁਪਏ ਜਿਹੜੇ ਜਿਹੜੇ ਮਰੇ ਨੇ ਕਿਸਾਨ, ਉਹਨਾਂ ਦੇ ਜੀਆਂ ਨੂੰ ਦਿੱਤੀ ਜਾਊਗੀ।
ਜੀ। ਬਿਲਕੁਲ।
ਹੁਣ ਤੁਹਾਨੂੰ ਵੀ ਪਤਾ ਵੀ ਇਹ ਕੀ ਸਭ ਸਿਸਟਮ ਹੈਗਾ, ਇੱਕ ਹਮਾਇਤ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਚੋਣਾਂ ਦੇ ਮੱਦੇਨਜ਼ਰ।
ਬਿਲਕੁਲ।
ਔਰ ਇੰਨੇ ਕਿਸਾਨ ਮਰ ਗਏ ਸੀ, ਆਪਾਂ ਪਹਿਲਾਂ ਦੀ ਵੀ ਗੱਲ ਕਰੀਏ, CONGRESS ਦੇ ਰਾਜ ਵੀ ਰਹੇ ਆ, ਸਾਢੇ ਚਾਰ ਸਾਲ ਦੇ ਵਿੱਚ ਕਿੰਨੇ ਕਿਸਾਨਾਂ ਨੇ ਆਤਮ ਹੱਤਿਆਵਾਂ ਕੀਤੀਆਂ ਨੇ, ਕਿੰਨੇ ਉਹਨਾਂ ਦੇ ਕਰਜ਼ੇ ਜਿਹੜੇ ਆ ਚੜੇ ਨੇ, ਉਦੋਂ ਕਿਸਾਨ ਯਾਦ ਨਹੀਂ ਆਏ, ਅੱਜ ਅਚਾਨਕ ਯਾਦ ਆ ਗਏ ਕਿਸਾਨ। ਔਰ ਦੂਜੀ ਗੱਲ ਕਰੀਏ, ਜੇ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕਰੀਏ, ਉਹ ਕਹਿੰਦੇ ਨੇ ਸਾਡੇ PUNJAB ਦੇ ਜਿਹੜੇ ਕਿਸਾਨ ਨੇ ਸਾਢੇ ਪੰਜ ਸੌ ਦੇ ਕਰੀਬ ਜਾਂ ਇਸ ਤੋਂ ਵੱਧ ਦੇ ਕਿਸਾਨ ਜਿਹੜੇ ਆ ਉਹ ਇਸ ਦੇ ਭੇਂਟ ਚੜ ਚੁੱਕੇ ਨੇ, ਪਰ ਦੋ ਸੌ ਵੀਹ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਇਸ ਵੇਲੇ PUNJAB ਸਰਕਾਰ ਇਹ ਨੌਕਰੀਆਂ ਦੀ ਗੱਲ ਕਰ ਰਹੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੀ ਗੱਲ ਕਰ ਰਹੀ ਹੈ।
ਜੀ।
ਸੋ ਇਹ ਸਭ ਚੀਜ਼ਾਂ ਜਿਹੜੀਆਂ ਆਲੇ ਦੁਆਲੇ ਸਿਰਫ ਕੁਰਸੀ ਦੇ ਦੁਆਲੇ ਘੁੰਮਦੀਆਂ ਪਈਆਂ ਨੇ, ਵੋਟ ਦੀ ਜਾਂ ਕੁਰਸੀ ਦੀ ਜਿਹੜੀ ਚੀਜ਼ ਹੈ ਉਹ ਜੋ ਕਿਸਾਨ ਦੱਸ ਰਹੇ ਨੇ, ਜੋ ਜਿਹੜੇ ਸਿਆਸੀ ਜਾਣਕਾਰ ਉਹ ਦੱਸ ਰਹੇ ਨੇ।
ਜੀ, ਲਗਾਤਾਰ ਜੋ PUNJAB CONGRESS ਦੀ ਪਹਿਲਾਂ ਵੀ ਮੁਖਾਲਫਤ ਹੋਈ ਹੈ, ਹੁਣ ਪੱਖ ਬਚਾਉਣ ਦੀ ਜ਼ਰੂਰ ਕੋਸ਼ਿਸ਼ ਕਰ ਰਹੇ ਨੇ, ਤੇ ਜਦੋਂ ਤੋਂ NavJot SINGH SIDHU ਨੂੰ ਪ੍ਰਧਾਨਗੀ ਮਿਲੀ ਹੈ, ਹੁਣ ਜਿਸ ਤਰ੍ਹਾਂ ਤੇ PUNJAB CONGRESS ਦਾ ਹੋਰ ਵਿਰੋਧ ਹੋਣਾ ਸ਼ੁਰੂ ਹੋ ਗਿਆ, ਖਾਸ ਕਰ ਕਿਸਾਨਾਂ ਦੇ ਵੱਲੋਂ।
ਜੀ।
ਕੀ CONGRESS ਦਾ ਜਿਹੜੇ ਹਾਲਾਤ ਨੇ ਉਹ ਭਾਜਪਾ ਵਾਂਗੂ ਬਿਲਕੁਲ ਹੋ ਜਾਵੇਗੀ?
ਦੇਖੋ, ਇਹ ਨਹੀਂ ਕਿਹਾ ਜਾ ਸਕਦਾ ਕਿ ਮੈਂ ਪਹਿਲਾਂ ਵੀ ਇੱਕ ਗੱਲ ਕਰਦਾ, ਜਿਹੜੇ ਸਿਆਸੀ ਸਮੀਕਰਨ ਹੈ ਨਾ, ਇਹ ਤਬਦੀਲ ਸਮੇਂ ਦੇ ਅਨੁਸਾਰ ਕੀ ਉਹਦੇ 'ਚ ਹੋਊਗਾ।
ਜੀ।
ਕਿਸੇ ਬੰਦੇ ਦੀ ਆਪਾਂ ਗੱਲ ਕਰੀਏ ਨਾ, ਪੰਡਤ ਕਿਸੇ ਬੰਦੇ ਦਾ ਜਿਹੜਾ ਭਵਿੱਖ ਦੱਸਦਾ ਨਾ, ਉਹ ਸੌਖਾ ਹੁੰਦਾ ਦੱਸਣਾ, ਪਰ ਸਿਆਸੀ ਭਵਿੱਖ ਜਿਹੜਾ, ਸਿਆਸੀ ਜਿਹੜੇ ਪੰਡਤ ਨੇ ਨਾ, ਜਿਹੜੇ ਜਾਣਕਾਰ ਨੇ, ਉਹ ਉਹਨਾਂ ਦੀ ਜਿਹੜੀ ਭਵਿੱਖਬਾਣੀ ਕਦੇ ਸਟੀਕ ਨਹੀਂ ਹੁੰਦੀ ਹੁੰਦੀ ਬੜਾ ਔਖਾ ਕੰਮ ਹੈ। ਸਮੀਕਰਨ ਜਿਹੜੇ ਸਮੇਂ ਦੇ ਅਨੁਸਾਰ ਬਦਲ ਜਾਂਦੇ ਨੇ, ਤਬਦੀਲ ਹੋ ਜਾਂਦੇ ਨੇ। ਕੀ ਹੋਣਾ, ਕਿਉਂਕਿ ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਸੋਲਾਂ ਦੀ ਵੀ ਮੈਂ ਗੱਲ ਕਰਾਂ ਨਾ, ਤੇ ਬੜੇ ਸਿਆਸੀ ਜਾਣਕਾਰ ਦੱਸਦੇ ਹੁੰਦੇ, ਲੈ ਜੀ ਆਮ ਆਦਮੀ ਪਾਰਟੀ ਆ ਗਈ, ਛਾ ਗਈ, ਬਸ ਗਈਆਂ ਦੂਜੀਆਂ ਪਾਰਟੀਆਂ, ਸੌ ਤੋਂ ਘੱਟ ਦੇ ਥੱਲੇ ਸੀਟਾਂ ਲੈਣੀਆਂ ਹੀ ਨਹੀਂ। ਦੋ ਹਜ਼ਾਰ ਸੋਲਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ। ਸਮੀਕਰਨ ਬਦਲੇ ਤੇ ਦੋ ਹਜ਼ਾਰ ਸਤਾਰਾਂ ਦੀਆਂ ਜਦੋਂ ਚੋਣਾਂ ਹੋਈਆਂ, ਉਦੋਂ ਨਤੀਜੇ ਸਾਰਿਆਂ ਦੇ ਸਾਹਮਣੇ ਹੈ।
ਜੀ।
ਇਹ ਨਹੀਂ ਕਿਹਾ ਜਾ ਸਕਦਾ ਕੀ ਹੋ ਸਕਦਾ। ਜੇ ਸਿੱਧੀ ਜਿਹੜੀ ਗੱਲ ਹੈ, ਕੋਈ ਵੀ ਸਰਕਾਰ, ਕੋਈ ਵੀ ਪਾਰਟੀ ਆਮ ਲੋਕਾਂ ਦੀ ਹਮਾਇਤੀ ਹੋ ਕੇ ਆਮ ਲੋਕਾਂ ਦੇ ਲਈ ਕੰਮ ਕਰਦੀ ਹੈ ਤੇ ਉਹਦੇ ਵਿੱਚ ਉਹਨੂੰ ਕੁਝ ਵੀ ਫਾਲਤੂ ਹੋਰ ਕੁਝ ਕਰਨ ਦੀ ਲੋੜ ਨਹੀਂ ਹੈ, ਆਪਣੇ ਕੰਮ ਦਰਸਾਉਣ ਦੀ ਲੋੜ ਨਹੀਂ ਹੈ, ਆਪਣੇ ਬੋਰਡ ਲਾਉਣ ਦੀ ਲੋੜ ਨਹੀਂ ਹੈ, ਇਹ ਦੱਸਣ ਦੀ ਲੋੜ ਨਹੀਂ ਹੈ ਕਿ ਭਾਈ ਇੰਨੇ ਸਮਗਲਰ ਅਸੀਂ ਫੜ ਲਏ ਨੇ, ਇੰਨੇ ਨਸ਼ਾ ਤਸਕਰ ਫੜ ਲਏ ਨੇ, ਸਾਡਾ ਪੰਜਾਬ ਸੂਬਾ ਸਿੱਖਿਆ ਦੇ ਵਿੱਚ ਪਹਿਲੇ ਨੰਬਰ ਤੇ ਹੈ, ਅਸੀਂ ਇਹ ਕੁਝ ਕੀਤਾ। ਕੋਈ ਬੋਰਡ ਲਾਉਣ ਦੀ ਲੋੜ ਨਹੀਂ। ਲੋਕਾਂ ਨੂੰ ਪਤਾ ਹੁੰਦਾ ਕਿ ਕਿੱਥੇ ਕੀ ਕੀ ਹੋ ਰਿਹਾ, ਕਿਸ ਢੰਗ ਨਾਲ ਧਰਾਤਲ ਪੱਧਰ ਤੇ ਸਰਕਾਰਾਂ ਨੇ ਕੀਤਾ। ਉਹਨਾਂ ਨੂੰ ਹੁਣ ਜਿਸ ਤਰੀਕੇ ਨਾਲ ਪਤਾ ਵੀ ਨਸ਼ਾ ਵਿਕਦਾ, ਇਹ ਜੋ ਮਰਜ਼ੀ ਕਹੀ ਜਾਣ ਸਰਕਾਰਾਂ ਵੀ ਨਸ਼ਾ ਲੈ ਅਸੀਂ ਤੇ ਨਸ਼ੇ ਦਾ ਲੱਕ ਤੋੜਤਾ ਹੈ, ਨਸ਼ਾ ਤੇ ਹੈ ਹੀ। ਇਹ ਲੋਕ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਪਤਾ ਭਾਈ ਕਿੱਥੋਂ ਕਿੱਥੋਂ ਪੁੜੀਆਂ ਮਿਲਦੀਆਂ ਨੇ, ਕਿੱਥੋਂ ਕਿੱਥੋਂ ਨਸ਼ਾ ਮਿਲਦਾ, ਕਿੱਥੋਂ ਕਿੱਥੋਂ ਕੀ ਕੁਝ ਹੁੰਦਾ। ਇਹ ਆਮ ਲੋਕਾਂ ਨੂੰ ਪਤਾ ਹੈ, ਪਰ ਜਿਹੜੇ ਲੋਕਾਂ ਨੂੰ ਪਤਾ ਵੋਟ ਤੇ ਉਹਨਾਂ ਨੇ ਪਾਉਣੀ ਹੈ ਨਾ।
ਜੀ NavjotSinghSidhu ਜਦੋਂ ਦੀ ਉਹਨਾਂ ਨੂੰ ਪ੍ਰਧਾਨਗੀ ਮਿਲੀ ਹੈ, ਉਸ ਤੋਂ ਬਾਅਦ ਉਹ ਹੋਰ ਵੀ ਸੁਪਰ ਐਕਟਿਵ ਹੋ ਗਏ ਨੇ ਤੇ ਲਗਾਤਾਰ ਕਈ ਆਗੂਆਂ ਦੇ ਨਾਲ ਉਹਨਾਂ ਨੇ ਬੈਠਕ ਕੀਤੀ ਹੈ, ਤੇ ਕੀ ਲੱਗਦਾ ਕਿ ਕੀ ਕੁਝ ਕਰਨ ਵਾਲੇ ਨੇ ਉਹ ਹੁਣ?
ਜੀ। ਦੇਖੋ, ਜਿਸ ਤਰੀਕੇ ਦੇ ਨਾਲ ਕੱਲ ਵੀ ਇਹਨਾਂ ਨੇ ਆਪਣੇ ਜਿਹੜੇ ਚਾਰ ਕਾਰਜਕਾਰੀ ਪ੍ਰਧਾਨ ਨੇ ਉਹ ਉੱਥੇ ਹਾਜ਼ਰ ਸੀ।
ਜੀ ਜੀ।
ਪਵਨ ਗੋਇਲ ਸੀਗੇ, ਸੰਗਤ ਸਿੰਘ ਗਿਲਜੀਆਂ ਸੀ, ਸੁਖਵਿੰਦਰ ਡੈਨੀ ਸੀ ਔਰ ਆਪਣੇ ਜਿਹੜੇ ਚੌਥੇ ਹੈਗੇ ਨਾਗਰਾ ਸਾਹਿਬ, ਕੁਲਜੀਤ ਸਿੰਘ ਨਾਗਰਾ ਹੋਰੀ ਸੀਗੇ ਉੱਥੇ।
ਜੀ।
ਇਸ ਦੇ ਨਾਲ ਹੀ ਉੱਥੇ ਜੇ ਆਪਾਂ ਗੱਲ ਕਰੀਏ ਜਿੰਨੇ ਸੈੱਲ ਸੀ, ਸੈੱਲਾਂ ਦੇ ਜਿਹੜੇ ਮੁਖੀ ਸੀਗੇ ਉੱਥੇ, ਇੰਚਾਰਜ ਸੀ ਉਹ ਸਾਰੇ ਸੈੱਲਾਂ ਦੇ, ਚਾਹੇ ਉਹ ਵਪਾਰ ਸੈੱਲ ਹੈ, ਚਾਹੇ ਉਹ ਸੇਵਾ ਦਲ ਹੈ, ਯੂਥ ਵਿੰਗ ਹੈ, ਉਹਨਾਂ ਦੇ ਮੁਖੀ ਉੱਥੇ ਸੀ।
ਜੀ
ਇਸ ਦੇ ਨਾਲ ਹੀ ਪੈਂਤੀ ਮਹਿਕਮਿਆਂ ਦੇ ਮੁਖੀ ਵੀ ਉੱਥੇ ਮੌਜੂਦ ਸੀ। ਉਹਨਾਂ ਨਾਲ NavjotSinghSidhu ਹੋਰਾਂ ਨੇ ਬੈਠਕ ਕੀਤੀ ਹੈ।
ਜੀ।
ਉਹ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਪਿਛਲੇ ਸਮੇਂ ਦੇ ਦੌਰਾਨ ਸਰਕਾਰ ਦੇ ਵੇਲੇ ਦੀ ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਤੇ ਨਜ਼ਰਸਾਨੀ ਕੀਤੀ ਹੈ ਔਰ ਉਹਨਾਂ ਨੂੰ ਜੋ ਹੈ ਦੱਸਿਆ ਵੀ ਕੀ ਕਰਨ ਦੀ ਲੋੜ ਹੈ, ਕਿਸ ਤਰੀਕੇ ਦੇ ਨਾਲ ਅਸੀਂ ਜਿਹੜਾ ਆਪਣੀ ਕਾਰਗੁਜ਼ਾਰੀ ਵਧੀਆ ਕਰ ਸਕ ਸਕਦੇ ਹਾਂ। ਔਰ ਜਿਸ ਤਰ੍ਹਾਂ ਇਹ ਬੈਠਕਾਂ ਦਾ ਦੌਰ ਜਾਰੀ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਜੇ ਇਹੋ ਜਿਹਾ ਕੰਮ ਪਹਿਲਾਂ ਹੁੰਦਾ, ਜਿਸ ਦਿਨ ਤੋਂ ਸਰਕਾਰ ਬਣੀ ਸੀ, ਕੈਪਟਨ ਅਮਰਿੰਦਰ ਸਿੰਘ ਇਦਾਂ ਐਕਟਿਵ ਹੁੰਦੇ, ਨਵਜੋਤ ਸਿੰਘ ਸਿੱਧੂ ਵੀ ਉਦੋਂ ਹੈਗੇ ਸੀਗੇ, ਉਸ ਵੇਲੇ ਵੀ ਐਕਟਿਵ ਹੁੰਦੇ ਤੇ ਮੈਂ ਸਮਝਦਾ ਕਿ ਚਲੋ ਉਹਨਾਂ ਕੋਲ ਚਾਹੇ ਅਹੁਦਾ ਨਹੀਂ ਸੀ, ਫਿਰ ਵੀ ਉਹ ਐਕਟਿਵ ਹੋ ਕੇ ਕੰਮ ਕਰਦੇ ਤੇ ਉਹ ਅੱਜ ਜਿਹੜੀ ਸਰਕਾਰ ਦੀ Congress ਪਾਰਟੀ ਪੰਜਾਬ ਤੇ ਉਹਦੀ ਦਸ਼ਾ ਤੇ ਦਿਸ਼ਾ ਕੁਝ ਹੋਰ ਹੋਣੀ ਸੀ।
ਜੀ ਜੀ ਬਿਲਕੁਲ, ਜੀ, ਜੀ ਬਿਲਕੁਲ।
ਠੀਕ ਹੈ, ਆਪਾਂ ਉਹ ਸਮਝ ਲਓ ਕਿ ਸਾਰਾ ਸਾਲ ਜਦੋਂ ਪੜ੍ਹਨ ਦਾ ਟਾਈਮ ਸੀ ਉਦੋਂ ਤੇ ਕੁਝ ਨਹੀਂ ਪੜ੍ਹਿਆ, ਤੇ ਨਲਾਇਕ ਬੱਚਾ ਜਦੋਂ ਪੇਪਰ ਲੱਗ ਗਿਆ ਆ ਜਾਂਦੇ ਨੇ, ਫਟਾਫਟ ਕਿਤਾਬਾਂ ਚੁੱਕਦਾ, ਪਾਸ ਹੋਣ ਜੋਗੇ ਨੰਬਰ ਆ ਜਾਣ।
ਜੀ, ਉਦੋਂ ਪੜ੍ਹਿਆ, ਬਿਲਕੁਲ। ਜੀ ਜੀ ਬਿਲਕੁਲ।
ਠੀਕ ਹੈ ਜੀ, ਕਦੀ ਕਿਸੇ ਦੀ ਕਿਤਾਬ ਖੋਲ, ਇੱਕ ਮਿੰਟ ਦੱਸੀ ਜਰਾ, ਕਦੀ ਕਿਸੇ ਦੇ ਜਿਹੜੇ ਨੋਟਸ ਆ ਫੜ ਲੈ, ਇੱਕ ਮਿੰਟ ਦੱਸੀ ਜਰਾ, ਮੈਂ ਦੇਖ ਲਾਂ ਜਰਾ ਹੈ ਕੀ ਹੈ।
ਜੀ ਜੀ
ਉਸ ਵੇਲੇ ਉਹ ਫਿਰ ਨੰਬਰ ਉਹਨੇ ਚੰਗੇ ਪਾਸ ਹੋਣ ਦੇ ਵੀ ਲਾਲੇ ਪਏ ਹੁੰਦੇ ਨੇ ਵੀ ਪਾਸ ਵੀ ਹੋ ਜਾਈਏ ਤੇ ਬੜੀ ਵੱਡੀ ਗੱਲ ਹੈ।
ਜੀ ਜੀ ਬਿਲਕੁਲ।
ਸੋ ਇਹ ਸਾਰਾ ਸਾਲ ਜਿਹੜਾ ਸਟੂਡੈਂਟ ਪੜ੍ਹਦਾ ਨਾ, ਨੰਬਰ ਤੇ ਉਹਦੇ ਹੀ ਚੰਗੇ ਆਉਂਦੇ ਨੇ।
ਜੀ ਬਿਲਕੁਲ।
ਉਹ ਇਸੇ ਤਰੀਕੇ ਦੇ ਨਾਲ ਜਿਹੜੀ ਪੰਜ ਸਾਲ ਦੀ ਕਾਰਜਕਾਲ ਹੁੰਦਾ ਨਾ ਸਰਕਾਰ ਦਾ, ਉਹ ਪੂਰੇ ਪੰਜ ਸਾਲ ਚੰਗੇ ਅਗਰ ਕੰਮ ਕਰਦਾ ਨਾ, ਤੇ ਉਹਨੂੰ ਪਬਲਿਕ ਨੂੰ ਦਿਖਾਉਣ ਦੀ ਲੋੜ ਨਹੀਂ ਪੈਂਦੀ, ਪਬਲਿਕ ਤੋਂ ਵੋਟਾਂ ਮੰਗਣ ਦੇ ਲਈ ਠੂਠਾ ਗਾਂਹ ਕਰਨ ਦੀ ਲੋੜ ਨਹੀਂ ਪੈਂਦੀ।
ਜੀ ਜੀ
ਬੜਾ ਹਾਰਸ਼ ਲਫ਼ਜ਼ ਮੈਂ ਯੂਜ਼ ਕਰ ਰਿਹਾ।
ਜੀ ਜੀ
ਸੋ ਅੱਜ ਦੀ ਡੇਟ ਕੀ ਹੈ, ਕੰਮ ਤੇ ਚਾਹੇ ਆਪਾਂ ਕੁਝ ਕੀਤੇ ਨਹੀਂ ਹੈ, ਪਰ ਆਪਣੇ ਝੂਠਾ ਜਿਹਾ ਕਹੀਏ ਨਹੀਂ, ਅਸੀਂ ਇਹ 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 ਵੀ ਕੰਮ ਕੀਤਾ, ਅਸੀਂ ਇਹ ਵੀ ਕੰਮ ਕੀਤਾ, ਪਬਲਿਕ ਨੂੰ ਗੁੰਮਰਾਹ ਕਰਨ ਦੀ ਉੱਥੇ ਚੀਜ਼ ਲੋੜ ਪੈ ਗਈ ਹੈ ਤਾਂ ਕਿ ਦੁਬਾਰਾ ਫਿਰ ਅਸੀਂ ਪਾਸ ਹੋ ਕੇ ਅਗਲੇ ਕਾਰਜਕਾਲ ਦੇ ਵਿੱਚ ਸਰਕਾਰ ਬਣਾ ਸਕੀਏ।
ਜੀ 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 ਬਿਲਕੁਲ।
ਹੁਣ ਚੀਜ਼ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਦੋਸ਼ ਲਾਏ ਜਾ ਰਹੇ ਨੇ, ਨਵਜੋਤ ਸਿੰਘ ਸਿੱਧੂ ਦੇ ਉੱਤੇ ਵੀ ਕਿਸਾਨਾਂ ਨੇ ਮਤਲਬ ਦੋਸ਼ ਲਾਏ ਨੇ ਕਿ ਪਹਿਲਾਂ ਸੁੱਤੇ ਸੀ।
ਜੀ ਬਿਲਕੁਲ। ਜੀ
ਨਵਜੋਤ ਸਿੰਘ ਦੀ ਬੋਲ ਪਾਣੀ ਨੂੰ ਲੈ ਕੇ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਆਪਣਾ ਰੋਸ਼ ਵਿਰੋਧ ਕਰ ਰਹੇ ਨੇ।
ਜੀ ਵਿਰੋਧ ਜਾਰੀ ਕਰ ਜੀ
ਠੀਕ ਹੈ, ਹੁਣ ਆਪਾਂ ਜੇ ਗੱਲ ਕਰੀਏ ਕਿ ਜਿਸ ਤਰੀਕੇ ਦੇ ਨਾਲ ਵਿਰੋਧੀ ਪਾਰਟੀਆਂ ਵੱਲੋਂ ਵੀ ਇਹ ਗੱਲਾਂ ਕੀਤੀਆਂ ਜਾ ਰਹੀਆਂ ਭਈ ਇਹ ਜਿਹੜੀ ਕਲੇਸ਼ ਪਿਆ Congress ਦੇ ਵਿੱਚ, ਆਗੂਆਂ ਦੇ ਵਿੱਚ ਪਿਆ, ਇਹਦੀ ਸਕ੍ਰਿਪਟਿੰਗ ਜਿਹੜੀ ਸੀ ਇਹ ਦਿੱਲੀ ਤੋਂ ਬਣੀ ਸੀ।
ਜੀ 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 ਜੀ
ਇੱਥੇ ਤੇ ਇਹਨਾਂ ਨੇ ਸਿਰਫ ਉਹ ਕੀ ਹੈ ਕਿ ਇੱਕ ਜਦੋਂ ਨਾਟਕਕਾਰ ਨਾਟਕ ਕਰਦੇ ਆ ਨਾ, ਉਹ ਨਾਟਕ ਹੀ ਕੀਤੇ ਨੇ।
ਜੀ ਜੀ
ਹੁਣ ਇਹ 'ਚ ਕਿੰਨੀ ਸੱਚਾਈ ਹੈ, ਕਿੰਨਾ ਕੁ ਝੂਠ ਹੈ, ਇਹ ਉਹਨਾਂ ਨੂੰ ਪਤਾ ਹੈ।
ਜੀ ਬਿਲਕੁਲ।
ਪਰ ਜੋ ਇਸ ਵੇਲੇ ਜੋ ਕੰਮ ਹੋ ਰਿਹਾ ਬੜਾ ਸੁਪਰ ਐਕਟਿਵ ਮੋਡ ਤੇ ਹੋ ਰਿਹਾ ਕਿ ਸਾਡੀ ਸਰਕਾਰ ਦੁਬਾਰਾ ਆ ਜੇ ਤੇ ਅਸੀਂ ਦੁਬਾਰਾ ਫਿਰ ਪੰਜ ਸਾਲ ਜਿਹੜੇ ਆ ਉਹ ਅਸੀਂ ਰਾਜ ਕਰ ਸਕੀਏ।
ਜੀ ਜੀ
ਤੇ ਉਹ ਉਹ ਜਿਹੜੀਆਂ ਚੀਜ਼ਾਂ ਨੇ ਬਹੁਤ ਕੁਝ ਕੰਮ ਕਰਨ ਦੀ ਲੋੜ ਪਊਗੀ, ਬਹੁਤ ਕੁਝ ਕੰਮ ਕਰਨ ਦੀ ਲੋੜ ਪਊਗੀ ਧਰਾਤਲ ਪੱਧਰ ਤੇ।
ਜੀ
ਔਰ ਜਿਸ ਤਰੀਕੇ ਦੇ ਨਾਲ ਨਵਜੋਤ ਸਿੰਘ ਸਿੱਧੂ ਵਿਚਰ ਰਹੇ ਨੇ, ਕਰ ਰਹੇ ਨੇ ਕੰਮ, ਇਹਦੇ ਵਿੱਚ ਸ਼ਾਇਦ ਉਹਨਾਂ ਦੀ ਇਹ ਵੀ ਚੀਜ਼ ਹੋ ਸਕਦੀ ਹੈ, ਵਿਚਾਰ ਹੋ ਸਕਦੇ ਉਹਨਾਂ ਦੇ, ਜੋ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਚੰਗੇ ਕੰਮ ਕਰਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਜੇ ਸਰਕਾਰ ਬਣਦੀ ਹੈ ਤੇ ਮੈਨੂੰ ਮੁੱਖ ਮੰਤਰੀ ਵੀ ਬਣਾਇਆ ਜਾ ਸਕਦਾ, ਜਾਂ ਮੇਰੇ ਤੇ ਜਿਹੜੀ ਆ ਮਿਹਰਬਾਨੀ ਕਰਕੇ ਹਾਈ ਕਮਾਂਡ ਮੈਨੂੰ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਆ ਉਹ ਦੇ ਦੇਵੇ।
ਜੀ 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 ਜੀ
ਇੱਕ ਨਵਜੋਤ ਸਿੰਘ ਸਿੱਧੂ ਦੀ ਇਹ ਵੀ ਭਾਵਨਾ ਹੋ ਸਕਦੀ ਆ ਮਨ ਦੇ ਵਿੱਚ ਪਰ ਮੈਂ ਚੰਗਾ ਕੰਮ ਕਰਕੇ ਵਿਖਾਵਾਂ ਇਹਨਾਂ ਛੇ ਮਹੀਨਿਆਂ ਦੇ ਵਿੱਚ।
ਬਿਲਕੁਲ। ਜੀ
ਦੇਖੋ ਗੱਲ ਇਹ ਆਰਤੀ ਜੀ, ਮੈਨੂੰ ਜੋ ਲੱਗਦਾ ਨਵੰਬਰ ਦੇ ਅਖੀਰ ਦੇ ਵਿੱਚ ਜਾਂ ਦਸੰਬਰ ਦੇ ਸ਼ੁਰੂ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ ਹੈ।
ਜੀ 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 ਬਿਲਕੁਲ।
ਹੁਣ ਮਹੀਨੇ ਕਿੰਨੇ ਪਏ ਨੇ? ਇਹ ਤਿੰਨ ਚਾਰ ਮਹੀਨੇ ਆ, ਜੁਲਾਈ ਦਾ ਮਹੀਨਾ ਹੋ ਗਿਆ ਆ, ਸਮਝ ਲਓ ਖਤਮ ਹੋ ਗਿਆ, ਸਤਾਈ ਜੁਲਾਈ ਹੋ ਗਈ ਆ, ਮਹੀਨੇ ਰਹਿ ਗਏ ਜੀ ਅਗਸਤ, ਸਤੰਬਰ, ਅਕਤੂਬਰ, ਨਵੰਬਰ।
ਜੀ ਬਿਲਕੁਲ। ਹਾਂਜੀ। ਜੀ ਜੀ ਬਿਲਕੁਲ।
ਠੀਕ ਹੈ, ਆ ਚਾਰ ਮਹੀਨੇ ਜਿਹੜੇ ਹੈਗੇ ਨੇ, ਚੌਥੇ ਮਹੀਨੇ ਹੋ ਸਕਦਾ ਆ ਤਿੰਨ ਮਹੀਨੇ ਵਿੱਚ, ਚੌਥੇ ਮਹੀਨੇ ਨਵੰਬਰ 'ਚ ਹੋ ਸਕਦਾ ਅਖੀਰ ਦੇ ਵਿੱਚ ਚੋਣ ਜਾਬਤਾ ਲੱਗ ਜਾਵੇ।
ਚਾਰ ਮਹੀਨੇ ਜੀ ਲੱਗ
ਸੋ ਇਹਨਾਂ ਚਾਰ ਮਹੀਨਿਆਂ ਦੇ ਵਿੱਚ ਉਹ ਕੰਮ ਕਰਨੇ ਜਿਹੜੇ ਸਾਢੇ ਚਾਰ ਸਾਲ ਦੇ ਵਿੱਚ ਕੰਮ ਨਹੀਂ ਹੋਏ ਸੀ, ਇਹਨਾਂ ਸਾਢੇ ਆਪਣੇ ਚਾਰ ਮਹੀਨਿਆਂ ਦੇ ਵਿੱਚ ਕੰਮ ਕਰਨੇ, ਤੁਹਾਨੂੰ ਲੱਗਦਾ ਕਿ ਜਿਹੜੇ ਬੱਚੇ ਨੇ ਪੂਰਾ ਸਾਲ ਤੇ ਮਿਹਨਤ ਨਾ ਕੀਤੀ ਹੋਵੇ, ਪੂਰੇ ਸਾਲ ਪੜ੍ਹਾਈ ਨਾ ਕੀਤੀ ਹੋਵੇ ਔਰ ਪੇਪਰਾਂ ਦੇ ਲਾਗੇ ਦਿਨ ਰਹਿ ਗਏ ਹੁਣ ਵੀਹ ਪੱਚੀ, ਤੇ ਫਿਰ ਸਾਰੇ ਕਿਤਾਬਾਂ ਖੋਲ ਖੋਲ ਕੇ ਵੀ ਹਿਸਾਬ ਦਾ ਵੀ ਕੰਮ ਕਰਨਾ, ਸਮਾਜਿਕ ਦਾ ਵੀ ਕੰਮ ਕਰਨਾ, ਇਹ ਵਿਗਿਆਨ ਦੀ ਪੜ੍ਹਾਈ ਵੀ ਰਹਿ ਗਈ ਹੈ, ਇਹ ਅੰਗਰੇਜ਼ੀ ਓਏ ਹੋਏ ਹੋਏ ਇਹ ਤੇ ਜ਼ਿਆਦਾ ਔਖੀ ਹੈ, ਕੀ ਉਹ ਨੰਬਰ ਲੈ ਸਕਦਾ?
ਜੀ ਬਿਲਕੁਲ। ਜੀ ਜੀ ਜੀ
ਜੇ ਨੰਬਰ ਲੈ ਸਕਦਾ ਤਾਂ ਉਹਨੂੰ ਦਿਨ ਰਾਤ ਇੱਕ ਕਰਨਾ ਪਊਗਾ। ਇਸੇ ਤਰੀਕੇ ਦੇ ਨਾਲ ਅਗਰ ਪਬਲਿਕ ਦੀ ਹਮਾਇਤ ਲੈਣੀ ਹੈ, ਪਬਲਿਕ ਦੀਆਂ ਵੋਟਾਂ ਲੈਣੀਆਂ, ਤੇ Congress ਸਰਕਾਰ ਨੂੰ ਸਿਰਫ ਆਪਣੇ ਨਵਜੋਤ ਸਿੰਘ ਸਿੱਧੂ ਨੇ ਨਹੀਂ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਉਸ ਬੱਚੇ ਦੀ ਤਰ੍ਹਾਂ ਜਿਹਨੇ ਸਾਰਾ ਸਾਲ ਮਿਹਨਤ ਨਹੀਂ ਕੀਤੀ, ਦਿਨ ਰਾਤ ਇੱਕ ਲਾ ਕੇ ਮਿਹਨਤ ਕਰਨੀ ਪਊਗੀ ਤਾਂ ਜੋ ਅਸੀਂ ਪਬਲਿਕ ਦੀ ਹਮਾਇਤ ਹਾਸਲ ਕਰਕੇ ਪਬਲਿਕ ਪਬਲਿਕ ਦੀ ਜਿਹੜੀ ਵੋਟ ਹੈ ਉਹ ਲੈ ਸਕੀਏ।
ਜੀ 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 ਬਿਲਕੁਲ।
ਪਰ ਬੜਾ ਔਖਾ ਕੰਮ ਹੈ, ਮੁਸ਼ਕਲ ਟੀਚਾ ਹੈ, ਹੋ ਸਕਦਾ, ਪਰ ਮੈਨੂੰ ਲੱਗਦਾ ਕਿ ਉਹ ਜਿਹੜੇ ਵਾਅਦੇ ਨੇ, ਉਹ ਇੰਨੇ ਜਿਹੜੇ ਵਾਅਦੇ ਨੇ ਉਹ ਸਾਢੇ ਚਾਰ ਮਹੀਨਿਆਂ ਦੇ ਵਿੱਚ ਪੂਰੇ ਕਰਨੇ ਬੜੇ ਔਖੇ ਨੇ ਔਰ ਬੜੀ ਮੁਸ਼ਕਲ ਨੇ।
ਜੀ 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 ਬਿਲਕੁਲ।
ਜੀ,
ਇਸ ਦੇ ਨਾਲ ਹੀ ਵਰਿੰਦਰ ਜੀ, ਅੱਜ ਦੀ ਚਰਚਾ ਦੇ ਵਿਸ਼ਾ ਵਿੱਚ ਬਸ ਇੰਨਾ ਹੀ। ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦੇਣੀ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ ਜੀ।